ਸਚ ਨਾਮ ਕਰਤਾਰ ਸੋ ਦ੍ਰਿੜ ਨਾਨਕ ਸੰਗ੍ਰਹਿਓ।
ਸੱਚ ਨਾਮ ਕਰਤਾਰ, ਇੱਥੇ ਵਿਸਰਾਮ। ਸੋ ਦ੍ਰਿੜ ਨਾਨਕ ਸੰਗ੍ਰਹਿਓ।
ਆਤੇ ਅੰਗਦ ਲਹਿਣਾ ਪ੍ਰਗਟ, ਤਾਸ ਚਰਨਹਿ ਲੇਵ ਰਹਿਓ। ਤਿਤ ਕੁਲ ਗੁਰ ਅਮਰਦਾਸ ਆਸਾ ਨਿਵਾਸ, ਤਾਸ ਗੁਣ ਕਵਣ ਵਖਾਣਉ।
ਹਾਂ, ਤੇਤ ਗੁਲ ਤੇਤ ਕੁਲ ਗੁਰ ਅਮਰਦਾਸ ਆਸਾ ਨਿਵਾਸ, ਇੱਥੇ ਵਿਸਰਾਮ। ਤਾਸ ਗੁਣ ਕਵਨ ਵਖਾਣੋ।
ਜੋ ਗੁਣ ਅਲਖ ਅਗੰਮ, ਤਿਨਹਿ ਗੁਣ ਅੰਤ ਨਾ ਜਾਣਉ। ਬੋਹਿਥ ਵਿਧਾਤੈ ਨਿਰਮਯੋ,
ਨਿਰਮਇਓ।
ਬੋਹਿਥ ਵਿਧਾਤੈ ਨਿਰਮਯੋ।
ਹਾਂ, ਇਹ ਮਇਓ ਉਚਾਰਨ ਹੋਏਗਾ ਨਾ, ਮੰਮਾ ਈੜੀ ਸਿਹਾਰੀ ਐੜਾ ਊੜੇ ਔਂਕੜ, ਨਿਰਮਾਇਓ।
ਸਭ ਸੰਗਤ ਕੋਲ ਉਧਾਰਨ
ਉਦਰਨ।
ਸਭ ਸੰਗਤ ਕੋਲ ਉਧਰਨ। ਗੁਰ ਅਮਰਦਾਸ ਕੀਰਤ ਕਹੈ, ਤਰਾਹ ਤਰਾਹ ਤੁ ਪਾ ਸਰਨ।
ਹਾਂ, ਤਰਾਹਿ ਤਰਾਹਿ ਤੁ ਪਾ ਸਰਨ। ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਆਓ। ਆਪ ਨਰਾਇਣ ਬੋਲਣਾ, ਕਈ ਵਾਰ ਇਹ ਪੰਕਤੀ ਨਾਰਾਇਣ ਕੰਨਾ ਲੱਗ ਜਾਂਦਾ, ਇੱਕ ਕੰਨਾ ਹੈ। ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਆਓ ਉਚਾਰਨ ਕਰਨਾ, ਪਰਵਰਿਓ ਨਹੀਂ ਕਹਿਣਾ। ਪੱਪਾ ਰਾਰਾ ਵਾਵਾ ਰਾਰੀ ਸਿਹਾਰੀ ਈੜੀ ਸਿਹਾਰੀ ਐੜਾ ਊੜਾ ਬੰਦ ਮੂੰਹ ਵਾਲਾ ਔਂਕੜ, ਪਰਵਰਿਆਓ। ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਆਓ, ਇਹ ਆਕਾਰ ਪਦ ਤੇ ਵਿਸਰਾਮ ਲਾਉਣਾ ਹੈ। ਜਹ ਕਹਿ ਤਹ ਭਰਪੂਰ ਸ਼ਬਦ ਦੀਪਕ ਦੀਪਾਇਓ। ਜਿਹ ਸਿੱਖੈ ਸੰਗ੍ਰਹਿਓ ਤਤ ਹਰ ਚਰਨ ਮਿਲਾਇਓ। ਨਾਨਕ ਕੁਲ ਨਿੰਮਲ ਅਵਤਰਿਆਓ। ਅੰਗਦ ਲਹਿਣੇ ਸੰਗ ਹੂਆ, ਅੰਗਦ ਲਹਿਣੇ ਸੰਗ ਹੂਆ, ਹਾਹੀ ਔਂਕੜ ਹੂਆ, ਹਾਹੀ ਔਂਕੜ ਐੜਾ ਹੂਆ, ਇਸ ਤਰ੍ਹਾਂ ਉਚਾਰਨ ਕਰਨਾ। ਗੁਰ ਅਮਰਦਾਸ ਤਾਰਨ ਤਰਨ ਜਨਮ ਜਨਮ ਪਾ ਸਰਨ ਤੁ ਹੁ ਅਤੇ ਤੁ, ਇਸ ਤਰ੍ਹਾਂ ਉਚਾਰਨ ਕਰਨਾ।
ਜਾਪ ਤਪ ਸਤ ਸੰਤੋਖ, ਪੇਖ ਦਰਸ਼ਨ ਗੁਰ ਸਿੱਖੈ। ਸਰਣ ਪਰਹਿ ਤੇ ਉਬਰਹਿ, ਛੋੜ ਜਮਪੁਰ ਕੀ ਲਿਖੈ।
ਸਰਣ ਪਰਹਿ ਤੇ ਉਬਰਹਿ, ਇੱਥੇ ਵਿਸਰਾਮ। ਛੋੜ ਜਮਪੁਰ ਕੀ ਲਿਖੈ।
ਭਗਤ ਭਾਇ ਭਰਪੂਰ, ਹਿਰਦੈ ਉਚਰੈ ਕਰਤਾਰੈ। ਗੁਰ ਗੌਹਰ ਦਰਿਆਉ, ਪਲਕ ਡੁਬੰਤਹਿ ਤਾਰੈ।
ਇਹ ਧਿਆਨ ਨਾਲ ਪਾਠ ਉਚਾਰਨ ਕਰਨਾ। ਗੁਰ ਗੌਹਰ ਦਰਿਆਉ, ਇੱਥੇ ਵਿਸਰਾਮ। ਪਲਕ, ਇੱਥੇ ਯਮਕ ਲਾ ਦੇਣੀ ਹੈ। ਡੁਬੰਤਿਆ ਉਚਾਰਨ ਕਰਨਾ। ਡੁਬੰਤਿਆ, ਡੱਡੇ ਔਂਕੜ ਬੱਬਾ ਤੱਤੇ ਸਿਆਰੀ ਐੜਾ ਹਾਹਾ। ਪਲਕ ਡੁਬੰਤਿਆ ਤਾਰੈ।
ਗੁਰ ਗੌਹਰ ਦਰਿਆਉ, ਪਲਕ ਡੁਬੰਤਹਿ ਤਾਰੈ। ਨਾਨਕ ਕੁਲ ਨਿੰਮਲ ਅਵਤਰਿਆ, ਗੁਣ ਕਰਤਾਰੈ ਉਚਰੈ। ਗੁਰ ਅਮਰਦਾਸ ਜਿਨ ਸੇਵਿਆ,
ਹਾਂ, ਇਹ ਜੇਨ ਨੰਨੇ ਦੇ ਹਲੰਤ ਇੱਥੇ ਲੱਗਿਆ ਹੋਇਆ ਪੋਥੀਆਂ 'ਚ, ਪਰ ਪ੍ਰਾਤਨ ਸਰੂਪਾਂ 'ਚ ਨਹੀਂ ਹੈ।
ਨਹੀਂ ਲਾਉਣਾ।
ਜੇਨ ਪਾਠ ਸੁੱਧ ਹੈ। ਗੁਰ ਅਮਰਦਾਸ ਜੇਨ ਸੇਵਿਆਓ, ਇੱਥੇ ਵਿਸਰਾਮ ਹੈ।
ਤਿਨ ਦੁਖ ਦਰਿਦਰ ਪਰਹਰ ਪਰੈ।
ਤੇਨ ਦੇ ਹਲੰਤ ਹੈ। ਤੇਨ ਦੁਖ ਦਰਿਦਰ ਪਰਹਰ ਪਰੈ।
ਚਿਤ ਚਿਤਵ ਅਰਦਾਸ ਕਹੋ ਪਰ ਕਹਿ ਭੇ ਨਾ ਸਕੋ।
ਚਿਤ ਚਿਤਵੋ ਅਰਦਾਸ, ਇੱਥੇ ਵਿਸਰਾਮ ਹੈ। ਕਹੋ, ਇੱਥੇ ਯਮਕ ਲਾ ਦੇਣੀ ਹੈ। ਪਰ ਕਹਿ ਪੇ ਨਾ ਸਕੋ।
ਚਿਤ ਚਿਤਵ ਅਰਦਾਸ ਕਹੋ ਪਰ ਕਹਿ ਭੇ ਨਾ ਸਕੋ। ਸਰਬ ਚਿੰਤ ਤੁਝ ਪਾਸ ਸਾਧ ਸੰਗਤ ਹੋ ਤੱਕੋ।
ਤੱਕੋ ਕਸ ਕੇ ਬੋਲਣਾ ਹੈ।
ਤੇਰਾ ਹੁਕਮ ਪਵੈ ਨੀਸਾਨ,
ਤੇਰਾ ਹੁਕਮ ਪਵੈ ਨਿਸ਼ਾਨ।
ਤਉ ਕਰੋ ਸਾਹਿਬ ਕੀ ਸੇਵਾ। ਜਬ ਗੁਰ ਦੇਖੈ ਸੁਭ ਦਿਸ਼ਟ, ਨਾਮ ਕਰਤਾ ਮੁਖ ਮੇਵਾ। ਅਗਮ ਅਲਖ ਕਾਰਨ ਪੁਰਖ, ਜੋ ਫੁਰਮਾਵਹਿ ਸੋ ਕਹੋ। ਗੁਰ ਅਮਰਦਾਸ ਕਾਰਨ ਕਰਨ, ਜਿਵ ਤੂੰ ਰਖੈ ਤਿਵ ਰਹੋ।
ਜਿਵ ਤੂੰ ਰਖੈ ਤਿਵ ਰਹੋ।
ਭਿਖੇ ਕੇ ਗੁਰ ਗਿਆਨ ਅਰ ਧਿਆਨ।
ਹਾਂ, ਪਿੱਖੇ ਕੇ ਇਸ ਤਰ੍ਹਾਂ ਬੋਲਣਾ, ਪਿੱਖੇ ਕੇ, ਪਿੱਖੇ ਭੱਟ ਦੇ ਸਵਈਏ ਸ਼ੁਰੂ ਹੁੰਦੇ ਹਨ।
ਤਤ ਸਿਉ ਤਤ ਮਿਲਾਵੈ, ਸੱਚ ਸੱਚ ਜਾਣੀਐ।
ਸੱਚ ਸੱਚ ਜਾਣੀਐ।
ਇਕ ਚਿੱਤਹਿ ਲੇਵ ਲਾਵੈ। ਕਾਮ ਕ੍ਰੋਧ ਵਸ ਕਰੈ, ਪਵਨ ਉਡੰਤ ਨਾ ਧਾਵੈ। ਨਿਰੰਕਾਰ ਕੈ ਵਸੈ ਦੇਸ,
ਵਸੈ ਪੋਲਾ ਹੀ ਬੋਲਣਾ।
ਨਿਰੰਕਾਰ ਕੈ ਵਸੈ ਦੇਸ।
ਹੁਕਮ ਬੁੱਝ ਵਿਚਾਰ ਪਾਵੈ। ਕਾਲ ਮਾਹਿ ਰੂਪ ਕਰਤਾ ਪੁਰਖ, ਸੋ ਜਾਣੈ ਜਿਨ ਕਿਛ ਕੀਓ। ਗੁਰ ਮਿਲਿਓ ਸੋਇ ਭਿੱਖਾ ਕਹੈ।
ਗੁਰ ਮਿਲਿਓ ਸੋਏ, ਇੱਥੇ ਠਮਕ ਲਾਉਣੀ ਹੈ, ਭਿੱਖਾ ਕਹੈ। ਗੁਰ ਮਿਲਿਓ ਸੋਏ ਭਿੱਖਾ ਕਹੈ।
ਸਹਿਜ ਰੰਗ ਦਰਸ਼ਨ ਦੀਓ।
ਰਹਿਓ ਸੰਤ ਹਉ ਟੋਲ, ਸਾਧ ਬਹੁ ਤੇਰੇ ਡਿਠੇ। ਸੰਨਿਆਸੀ ਤਪਸੀਐ, ਮੁਖੋ ਇਹ ਪੰਡਿਤ ਮਿੱਠੇ। ਇਹ ਤਪਸੀਐ ਹੀ ਉਚਾਰਨ ਕਰਨਾ ਹੈ, ਕਈ ਤਪਸੀਐ ਬੋਲ ਜਾਂਦੇ ਹਨ। ਸੰਨਿਆਸੀ ਤਪਸੀਐ, ਇੱਥੇ ਵਿਸਰਾਮ। ਮੁਖੋ ਇਹ ਪੰਡਿਤ ਮਿੱਠੇ। ਬਰਸ ਏਕ ਹਉ ਫਿਰਿਓ, ਕਿਨੈ ਨਹੁ ਪਰਚੋ ਲਾਇਓ, ਕਿਨੈ ਨਹੁ ਪਰਚੋ ਲਾਇਓ। ਕਹਤਿਆ ਕਹਤੀ ਸੁਣੀ, ਰਹਿਤ ਕੋ ਖੁਸ਼ੀ ਨ ਆਇਓ। ਹਰ ਨਾਮ ਛੋੜ ਦੂਜੈ ਲੱਗੇ, ਤੇਨ ਕੇ ਗੁਣ ਹਉ ਕਿਆ ਕਹਾਉ। ਗੁਰ ਦਈਏ ਮਿਲਾਇਓ ਭਿਖਿਆ, ਜਿਵ ਤੂੰ ਰਖੈ ਤਿਵ ਰਹਉ। ਇਹ ਦਈਏ ਉਚਾਰਨ ਕਰਨਾ ਹੈ। ਦੱਦਾ ਈੜੀ ਸਿਹਾਰੀ ਈੜੀ ਬਿਹਾਰੀ ਈੜੀ ਸਿਹਾਰੀ, ਔਰ ਮਿਲਾਇਓ ਮੰਮੇ ਸਿਹਾਰੀ ਲੱਲੇ ਕਰਨਾ ਈੜੀ ਸਿਹਾਰੀ ਐੜਾ ਊੜਾ ਬੰਦ ਮੂੰਹ ਵਾਲਾ ਔਂਕੜ। ਗੁਰ ਦਈਏ ਮਿਲਾਇਓ ਭਿਖਿਆ, ਜਿਵ ਤੂੰ ਰਖੈ ਤਿਵ ਰਹਉ। ਇਹ ਉਚਾਰਨ ਦੱਦਾ ਯਈਆ ਦੈ, ਦੱਦਾ ਯਈਏ ਔਂਕੜ ਦਈਓ, ਦੱਦਾ ਯਈਏ ਸਿਹਾਰੀ ਦਈਏ, ਦੱਦਾ ਯਈਏ ਦਲਾਵਾਂ ਦਈਐ, ਦੱਦੇ ਔਂਕੜ ਯਈਏ ਬਿਹਾਰੀ ਦੋਏ ਹੀ। ਇਹ ਯਈਏ ਦੇ ਸਾਰੇ ਹੀ ਵੱਖੋ ਵੱਖਰੇ ਉਚਾਰਨ ਹਨ, ਧਿਆਨ ਨਾਲ ਉਚਾਰਨ ਕਰਨੇ ਹਨ। ਇੱਥੇ ਦਈਏ।
ਪਹਿਰ ਸਮਾਧ ਸਨਾਹੁ ਗਿਆਨ ਹੈ ਆਸਣ ਚੜਿਓ।
ਸਨਾਹੁ ਪਦ ਤੇ ਵਿਸਰਾਮ ਲਾਉਣਾ ਹੈ। ਪਹਿਰ ਸਮਾਧ ਸਨਾਹੁ, ਗਿਆਨ ਹੈ ਆਸਨ ਚੜਿਆਓ।
ਧਰਮ ਧਨਖ ਕਰ ਗਹਿਓ ਭਗਤ ਸੀਲਹਿ ਸਰ ਲੜਿਆ।
ਧਰਮ ਧਨਖ ਕਰ ਗਹਿਓ, ਇੱਥੇ ਵਿਸਰਾਮ। ਭਗਤ ਸੀਲਹਿ ਸਾਰ ਲੜਿਆਓ।
ਭੈ ਨਿਰਪਉ ਹਰ ਅਟਲ ਮਨ ਸ਼ਬਦ ਗੁਰ ਨੇਜਾ ਗੱਡਿਓ।
ਭੈ ਨਿਰਭਉ ਹਰ ਅਟਲ ਮਨ, ਇੱਥੇ ਵਿਸਰਾਮ। ਸ਼ਬਦ ਗੁਰ ਨੀਜਾ ਗੱਡਿਓ, ਨੀਜਾ ਵੀ ਥੋੜਾ ਜਿਹਾ ਕੱਸ ਕੇ ਬੋਲਣਾ ਹੈ, ਗੱਡਿਓ ਪਦ ਵੀ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ ਹੈ।
ਕਾਮ ਕ੍ਰੋਧ ਲੋਭ ਮੋਹ ਆਪਤ।
ਅਪਾਤ, ਇਹ ਐੜੇ ਦੇ ਵਿੱਚ ਥੋੜੀ ਜਿਹੀ ਡੈਸ਼ ਦੇ ਕੇ ਪੋਲਾ ਬੋਲਣਾ ਹੈ। ਕਾਮ ਕ੍ਰੋਧ ਲੋਭ ਮੋਹ ਅਪਾਤ, ਪੰਚ ਦੂਤ ਬਿਖੰਡਿਓ।
ਕਾਮ ਕ੍ਰੋਧ ਲੋਭ ਮੋਹ ਅਪਤ ਪੰਚ ਦੂਤ ਬਿਖੰਡਿਓ। ਭੱਲੋ ਪੁਹਾਲ ਤੇਜੋ ਤਨਾ।
ਹਾਂ, ਭੱਲੋ ਪੂਹਾਲ ਤੇਜੋ ਤਨਾ।
ਨ੍ਰਿਪਤ
ਹਾਂ, ਨ੍ਰਿਪਤ ਨਾਥ,
ਨ੍ਰਿਪਤ ਨਾਥ ਨਾਨਕ ਬਰ ਗੁਰ ਅਮਰਦਾਸ ਸੱਚ ਸਾਲਿ ਭਣ।
ਸੱਚ ਸੱਲ ਭਣ, ਸੱਲ ਇਸ ਤਰ੍ਹਾਂ ਹੁਣ ਸੱਲ ਭੱਟ ਆ ਗਿਆ ਨਾ।
ਤੈ ਦਲ ਜਿੱਤੋ ਏਵ ਜੁਧ ਕਰ।
ਤੈ ਦਲ ਇਕੱਠਾ ਨਹੀਂ ਕਹਿ ਦੇਣਾ। ਤੈ ਦਲ ਜਿੱਤੋ ਇਵ ਜੁੱਧ ਕਰ।
ਘਨ ਹਰ ਬੂੰਦ ਬਸੋ ਰੋਮਾਵਲ।
ਬਸੋ ਇਸ ਤਰ੍ਹਾਂ ਬੋਲਣਾ, ਘਨ ਹਰ ਬੂੰਦ ਬਸੋ ਰੋਮਾਵਲ।
ਕੁਸਮ ਬਸੰਤ ਗਣੰਤ ਨ ਆਵੈ।
ਕੁਸਮ ਬਸੰਤ ਗਨੰਤ ਨਾ ਆਵੈ।
ਰਾਵ ਸਾਸ ਕਿਰਨ ਉਦਰ ਸਾਗਰ ਕੋ ਗੰਗ ਤਰੰਗ ਅੰਤ ਕੋ ਪਾਵੈ।
ਗੰਗ ਤਰੰਗ ਅੰਤ ਕੋ ਪਾਵੈ, ਕੋ ਕੋ ਵੱਖਰਾ ਹੀ ਕਹਿਣਾ ਹੈ। ਵਿਸਰਾਮ ਤਾਂ ਕੋ ਤੇ ਹੈ। ਰਾਵ ਸਸ ਕਿਰਨ ਉਦਰ ਸਾਗਰ ਕੋ, ਇੱਥੇ ਵਿਸਰਾਮ। ਗੰਗ ਤਰੰਗ ਅੰਤ ਕੋ ਪਾਵੈ।
ਰੁਦਰ ਧਿਆਨ ਗਿਆਨ ਸਤਿਗੁਰ ਕੇ ਕਬ ਜਨ ਭਲ ਉਨਹਿ ਜੋ ਗਾਵੈ। ਭੱਲੇ ਅਮਰਦਾਸ ਗੁਣ ਤੇਰੇ।
ਭੱਲੇ ਅਮਰਦਾਸ ਗੁਣ ਤੇਰੇ।
ਭੱਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹਿ ਬਨ ਆਵੈ।
ਹਾਂ, ਭਲੇ ਨਹੀਂ ਕਹਿਣਾ, ਭੱਲਾ ਅੰਸ ਬੰਸ ਹੈ, ਖਾਨਦਾਨ ਕੁਲ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ।
ਸਵਈਏ ਮਹੱਲੇ ਚੌਥੇ ਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਏਕ ਮਨ ਪੁਰਖ ਨਿਰੰਜਨ ਧਿਆਵਉ।
ਹਾਂਜੀ, ਇਹ ਇੱਕ ਮਨ ਇੱਥੇ ਹੀ ਵਿਸਰਾਮ ਲਾਉਣਾ ਹੈ। ਪੁਰਖ ਨਿਰੰਜਨ ਧਿਆਵਾਓ।
ਗੁਰ ਪ੍ਰਸਾਦ ਹਰ ਗੁਣ ਸਦ ਗਾਵਉ। ਗੁਣ ਗਾਵਤ ਮਨ ਹੋਏ ਬਿਗਾਸਾ। ਸਤਿਗੁਰ ਪੂਰ ਜਨਹ ਕੀ ਆਸਾ। ਸਤਿਗੁਰ ਸੇਵ ਪਰਮ ਪਦ ਪਾਇਓ। ਅਬਿਨਾਸੀ ਅਬਿਗਾਤ ਧਿਆਇਓ।
ਅਬਿਨਾਸੀ ਅਬਗਤ, ਇੱਥੇ ਵਿਸਰਾਮ। ਧਿਆਇਓ।
ਤਿਸ ਭੇਟੇ ਦਰਿਦਰ ਨਾ ਚੰਪੈ। ਕਲ ਸਹਾਰ ਤਾਸ ਗੁਣ ਜੰਪੈ। ਜੰਪੋ ਗੁਣ ਬਿਮਲ ਸੋ ਜਨ ਜਨ ਕੇਰੇ।
ਜੰਪੋ ਨਹੀਂ ਕਹਿਣਾ, ਜੰਪੋ, ਜੰਪੋ ਗੁਣ ਬਿਮਲ, ਇੱਥੇ ਠਮਕ। ਸੁਜਾਨ ਜਨ ਕੇਰੇ, ਸੁਜਾਨ ਬੋਲਣਾ, ਸੁਜਨ ਨਹੀਂ ਕਹਿਣਾ, ਸੁਜਾਨ ਜਨ ਕੇਰੇ, ਇੱਥੇ ਵਿਸਰਾਮ ਹੈ।
ਅੰਮਿਆ ਨਾਮ ਜਾ ਕੋ ਫੁਰਿਆ, ਇਨ ਸਤਿਗੁਰ ਸੇਵ ਸ਼ਬਦ ਰਸ ਪਾਇਆ। ਨਾਮ ਨਿਰੰਜਨ ਔਰ ਧਰਿਆ, ਹਰ ਨਾਮ ਰਸਕ ਗੋਬਿੰਦ ਗੁਣ ਗਾਹਕ। ਚਾਹਕ ਤਤ ਸਮਤ ਸਰੇ।
ਹਾਂ, ਚਾਹਕ ਪਦ ਤੇ ਯਮਕ ਲਾ ਦੇਣੀ ਹੈ, ਗਾਹਕ ਪਦ ਤੇ ਵਿਸਰਾਮ ਹੈ। ਚਾਹਕ ਤਤ ਸਮਤ ਸਰੇ, ਸਮਤ ਪੋਲਾ ਹੀ ਬੋਲਣਾ, ਇਹਨੂੰ ਸਮਤ ਨਹੀਂ ਕਹਿਣਾ।
ਕਵ ਕਲ ਠਕੁਰ ਹਰਦਾਸ ਤਣੇ।
ਹਾਂ, ਕਾਵ ਕੱਲ ਠਕੁਰ ਹਰਦਾਸ ਤਨੇ,
ਗੁਰ ਰਾਮਦਾਸ ਸਰ ਅਭਾਰ ਭਰੇ।
ਠਕੁਰ ਹਰਦਾਸ ਤਨੇ, ਠੀਕ ਹੈ। ਕਾਵ ਕੱਲ ਠਾਕੁਰ ਹਰਦਾਸ ਤਨੇ, ਇੱਥੇ ਵਿਸਰਾਮ। ਗੁਰ ਰਾਮਦਾਸ ਸਰ ਅਭਰ ਭਰੇ। ਕਾਵ ਕੱਲ ਠਾਕੁਰ ਹਰਦਾਸ ਤਨੇ। ਛੁਟਤ ਪ੍ਰਵਾਹ ਅਮਿ ਅਮਰਾ ਪਦ, ਅੰਮ੍ਰਿਤ ਸਰੋਵਰ ਸਾਧ ਭਰਿਆ। ਤੇ ਪੀਵਹਿ ਸੰਤ ਕਰਹਿ ਮਨ ਮੱਜਨ, ਪੁੱਬ ਜਿਨਹੁ ਸੇਵਾ ਕਰੀਆ। ਤੇਨ ਭਉ ਨਿਵਾਰ ਅਨਭੈ ਪਦ ਦੀਨਾ। ਸ਼ਬਦ ਮਾਤਰ ਤੇ ਉਦਰ ਧਰੇ, ਸ਼ਬਦ ਮਾਤਰ ਤੇ ਉਦਰ ਧਰੇ। ਕਾਵ ਕੱਲ ਠਾਕੁਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਭਾਰ ਭਰੇ।
ਸਤਿਗੁਰ ਮਤ ਗੂੜ ਬਿਮਲ ਸਤ ਸੰਗਤ, ਆਤਮ ਰੰਗ ਚਲੂਲ ਭਇਆ। ਜਾਗਿਆ ਮਨ ਕਵਲ ਸਹਿਜ ਪ੍ਰਗਾਸਿਆ।
ਜਾਗਿਆ ਮਨ ਕਵਲ, ਇੱਥੇ ਠਮਕ, ਸਹਿਜ ਪ੍ਰਕਾਸ਼ਿਆ, ਇੱਥੇ ਵਿਸਰਾਮ ਹੈ।
ਅਭੈ ਨਿਰੰਜਨ ਕਰਹਿ ਲਹਾ। ਸਤਿਗੁਰ ਦਇਆਲ ਹਰ ਨਾਮ ਦ੍ਰਿੜਾਇਆ।
ਦ੍ਰਿੜਾਇਆ,
ਦ੍ਰਿੜਾਇਆ ਤਿਸ ਪ੍ਰਸਾਦ ਵਸ ਪੰਚ ਕਰੇ। ਕਾਵ ਕਲ ਠਾਕੁਰ ਹਰਦਾਸ ਤਨੇ, ਗੁਰ ਅਮਰਦਾਸ ਸਰ ਅਭਰ ਭਰੇ।
ਅਨਭਉ ਉਨਮਾਨ ਅਕਲ ਲਿਵ ਲਾਗੀ, ਪਾਰਸ ਭੇਟਿਆ ਸਹਿਜ ਕਰੇ। ਸਤਿਗੁਰ ਪ੍ਰਸਾਦ ਪਰਮ ਪਦ ਪਾਇਆ, ਭਗਤ ਭਾਇ ਭੰਡਾਰ ਭਰੇ। ਮੇਟਿਆ ਜਨਮਾਤ ਮਰਨ ਭਉ ਭਾਗਾ, ਚਿਤ ਲਾਗਾ ਸੰਤੋਖ ਸਰੇ। ਕਵ ਕਲ ਠਾਕੁਰ ਹਰਦਾਸ ਤਣੇ, ਗੁਰ ਰਾਮਦਾਸ ਸਰ ਅਭਰ ਭਰੇ।
ਅਭਾਰ ਭਰੇ ਪਾਇਓ ਅਪਾਰ।
ਪਾਇਓ ਨਹੀਂ ਕਹਿਣਾ ਇੱਥੇ, ਪਾਇਆ ਉਚਾਰਨ ਕਰਨਾ।
ਪਾਇਓ
ਅਪਾਰ ਭਰੇ ਪਾਇਓ ਅਪਾਰ।
ਅਭਾਰ ਭਰੇ ਪਾਇਓ ਅਪਾਰ। ਰਿਦ ਅੰਤਰ ਧਾਰਿਓ, ਦੁਖ ਭੰਜਨ ਆਤਮ ਪ੍ਰਬੋਧ। ਮਨ ਤਤ ਵਿਚਾਰਿਓ, ਸਦਾ ਚਾਇ ਹਰ ਭਾਇ। ਪ੍ਰੇਮ ਰਸ ਆਪੇ ਜਾਣੈ, ਸਤਿਗੁਰ ਕੈ ਪ੍ਰਸਾਦ। ਸਹਿਜ ਸੇਤੀ ਰੰਗ ਮਾਣੈ। ਨਾਨਕ ਪ੍ਰਸਾਦ ਅੰਗਦ ਸੁਮਤ, ਗੁਰ ਅਮਰ ਅਮਰ ਵਰਤਾਇਓ।
ਨਾਨਕ ਪ੍ਰਸਾਦ ਅੰਗਦ ਸੁਮਤ, ਇਥੇ ਵਿਸਰਾਮ। ਗੁਰ ਅਮਰ ਅਮਰ ਵਰਤਾਇਓ।
ਗੁਰ ਰਾਮਦਾਸ ਕਲ ਉਚਰੈ, ਤੈ ਅਟਲ ਅਮਰ ਪਦ ਪਾਇਓ।
ਗੁਰ ਰਾਮਦਾਸ ਕਲ ਉਚਰੈ, ਇਥੇ ਵਿਸਰਾਮ। ਤੈਂ ਅਟਲ ਅਮਰ ਪਦ ਪਾਇਓ। ਸੰਤੋਖ ਸਰੋਵਰ ਬਸੈ, ਅਮਿ ਰਸ ਰਸਨ ਪ੍ਰਕਾਸ਼ੈ। ਮਿਲਤ ਸਾਂਤ ਉਪਜੈ, ਦੁਰਤ ਦੂਰ ਅੰਤਰ ਨਾਸੈ। ਸੁਖ ਸਾਗਰ ਪਾਇਓ ਦਿੰਤ, ਹਰ ਮਗ ਨ ਹੁਟੈ, ਹਰ ਮਗ ਨ ਹੁਟੈ। ਸੰਜਮ ਸਤ ਸੰਤੋਖ, ਸੀਲ ਸੰਨਾਹੁ ਮਫੁਟੈ। ਸਤਿਗੁਰ ਪ੍ਰਮਾਣ ਵੇਦ ਨੈ ਸਿਰਿਓ, ਜਗ ਜਸ ਤੂਰ ਬਜਾਇਓ। ਸਤਿਗੁਰ ਪ੍ਰਮਾਣ ਵੇਦ ਨੈ ਸਿਰਿਓ, ਵੱਖਰਾ ਪਾਠ ਕਰਨਾ, ਬਿਦਨੈ ਨਹੀਂ ਕਹਿ ਦੇਣਾ। ਵੇਦ ਨੈ ਸਿਰਿਓ, ਇੱਥੇ ਵਿਸਰਾਮ। ਜਗ ਜਸ ਇਕੱਠਾ ਨਹੀਂ ਕਹਿ ਦੇਣਾ, ਜਗ ਪਦ ਤੇ ਯਮਕ ਲਾ ਦੇਣੀ ਹੈ। ਜਗ ਜਸ ਤੂਰ ਬਜਾਇਓ। ਗੁਰ ਰਾਮਦਾਸ ਕਲ ਉਚਰੈ, ਤੈ ਅਭੈ ਅਮਰ ਪਦ ਪਾਇਓ।